ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਬਾਂਹ ਦੀ ਕਟਿੰਗ ਕਰਨੀ ਦੱਸਾਂਗੇ ਵੀ ਆਪਾਂ ਬਾਂਹ ਦੀ ਕਟਿੰਗ ਕਿੱਦਾਂ ਕਰਨੀ ਆ। ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀ, ਉਹ ਕਹਿੰਦੇ ਵੀ ਤੁਸੀਂ ਮੋਢੇ ਦੀ ਕਟਿੰਗ ਦੱਸੀ ਹੈਗੀ, ਕਾਟ ਪਾਉਣੀ ਵੀ, ਬਾਂਹ ਦੀ ਕਾਟ ਪਾਉਣੀ ਵੀ ਦੱਸੋ। ਦੇਖੋ ਆਪਣੀਆਂ ਮਤਲਬ ਕਿ ਬਾਹਾਂ ਤੇ ਵਰਕ ਹੋਇਆ ਹੋਇਆ ਹੈਗਾ। ਆ ਦੇਖੋ, ਦੋਵੇਂ ਬਾਹਾਂ ਆਪਣੀਆਂ ਦੀ ਲੰਬਾਈ ਚੌੜਾਈ ਆਪਣੀ ਲਾਹੀ ਹੋਈ ਆ। ਸਭ ਤੋਂ ਪਹਿਲਾਂ ਜਦੋਂ ਨਾ ਆਪਾਂ ਬਾਹਾਂ ਦੀ ਕਟਿੰਗ ਕਰਨੀ ਆ, ਆਪਾਂ ਬਾਹਾਂ ਦਾ ਕੱਪੜਾ ਰੱਖਣਾ ਕਿੱਦਾਂ? ਦੇਖੋ, ਚਾਹੇ ਤਾਂ ਵਰਕ ਹੋਇਆ ਹੋਇਆ ਹੈਗਾ, ਚਾਹੇ ਪਲੇਨ ਕੱਪੜਾ, ਚਾਹੇ ਪ੍ਰਿੰਟਡ ਆ। ਪ੍ਰਿੰਟ ਦੇ ਤੇ ਪ੍ਰਿੰਟ ਤੋਂ ਪਤਾ ਲੱਗ ਜਾਂਦਾ। ਜਿਹੜਾ ਵਰਕ ਹੋਇਆ ਹੋਇਆ ਉਹਦੇ ਦੇਖੋ ਜੀ, ਆਹ ਜਿਹੜਾ ਕੋਈ ਵਰਕ ਹੋਇਆ ਹੋਇਆ ਜਾਂ ਕੋਈ ਫਲਾਵਰਸ ਨੇ, ਇਹਨਾਂ ਤੋਂ ਪਤਾ ਲੱਗ ਜਾਂਦਾ। ਪਲੇਨ ਕੱਪੜੇ ਦੀ ਦੇਖੋ ਜੀ ਕੰਨੀ ਤੋਂ ਪਤਾ ਲੱਗ ਜਾਂਦਾ। ਆਪਾਂ ਦੋਵੇਂ ਸਿੱਧੇ ਪਾਸੇ ਆ, ਦੇਖੋ ਆ ਸਿੱਧਾ ਪਾਸਾ, ਇਹਨੂੰ ਆਪਸ ਵਿੱਚ ਮਿਲਾਉਣਾ, ਚਾਹੇ ਸਿੱਧਿਆਂ ਨੂੰ ਮਿਲਾ ਲਓ, ਚਾਹੇ ਤੁਸੀਂ ਦੋਵੇਂ ਉਲਟ ਨੂੰ ਮਿਲਾ ਲਓ, ਠੀਕ ਹੈ ਜੀ। ਮਿਲਾਉਣ ਤੋਂ ਬਾਅਦ ਐਦਾਂ ਸਭ ਤੋਂ ਪਹਿਲੀ ਗੱਲ ਆਪਣੀ ਇਹੀ ਹੁੰਦੀ ਆ ਬਾਹਾਂ ਦੀ ਕਟਿੰਗ ਦੀ ਫਸਟ ਸਟੈਪ ਵੀ ਆਪਾਂ ਕੱਪੜਾ ਰੱਖਣਾ ਕਿੱਦਾਂ ਦਾ। ਆ ਦੇਖੋ ਜੀ, ਆਪਾਂ ਇਸ ਤਰ੍ਹਾਂ ਕੱਪੜਾ ਰੱਖਿਆ। ਹੁਣ ਆਪਾਂ ਇਹਦੀ ਲਾ ਲੈਣੀ ਆ ਤੈਅ। ਜਿਹੜੀਆਂ ਬਾਹਾਂ ਤੇ ਵਰਕ ਹੋਇਆ ਹੋਇਆ ਉਹਦੇ ਆਪਾਂ ਨਾ ਫੁੱਲ ਤੋਂ ਸੈਂਟਰ ਕਰਨਾ, ਸੈਂਟਰ ਵਾਲੇ ਤੋਂ। ਆ ਦੇਖੋ, ਇਹਦਾ ਸੈਂਟਰ ਵਾਲਾ ਫੁੱਲ ਆ, ਇਹਦੇ ਤੋਂ ਆਪਾਂ ਸੈਂਟਰ ਕਰ ਲੈਣਾ ਇਹਦਾ। ਆ ਦੇਖੋ ਜੀ, ਇਸ ਤਰ੍ਹਾਂ। ਜੇ ਆਪਣੇ ਫੁੱਲ ਦੇ ਵਿੱਚ ਕੋਈ ਵੀ ਇਦਾਂ ਇੱਧਰ ਉੱਧਰ ਹੋ ਗਿਆ ਤਾਂ ਬਾਹਾਂ ਬਣਨ ਤੋਂ ਬਾਅਦ ਜਿਹੜਾ ਆਪਣਾ ਇਹ ਵਰਕ ਹੋਇਆ ਹੋਇਆ ਇਹ ਟੇਢਾ ਜਾਣ ਲੱਗ ਜੂ, ਜਿਹੜਾ ਕਿ ਬਣਨ ਤੋਂ ਬਾਅਦ ਫਿਰ ਬਿਲਕੁਲ ਵੀ ਵਧੀਆ ਨਹੀਂ ਲੱਗਣਾ। ਦੇਖੋ ਜੀ, ਆਪਾਂ ਜਿਹੜਾ ਆਪਣਾ ਵਰਕ ਹੋਇਆ ਹੋਇਆ ਸੀ ਇਹਨੂੰ ਆਪਾਂ ਮਿਲਾ ਲਿਆ। ਜਿਹੜੀ ਆਪਣੀ ਆ ਵਾਧ ਘਾਟ ਆ ਇਹਦੀ, ਚਾਹੇ ਤੁਸੀਂ ਪਹਿਲਾਂ ਕਟਿੰਗ ਕਰ ਲਓ, ਚਾਹੇ ਜਦੋਂ ਤੁਸੀਂ ਸਿਲਾਈ ਲਾਵੋਗੇ ਉਦੋਂ ਕਰ ਲਿਓ। ਆ ਲਓ ਜੀ, ਆਪਣੀ ਜਿਹੜੀ ਬਾਹਾਂ ਦੀ ਲੈਂਥ ਆ ਗਈ, ਦੇਖੋ ਸਤਾਰਾਂ ਇੰਚ ਆਪਣੀਆਂ ਬਾਹਾਂ ਤਿਆਰ ਨੇ, ਠੀਕ ਹੈ ਜੀ, ਸਤਾਰਾਂ ਇੰਚ ਬਾਹਾਂ ਤਿਆਰ ਨੇ। ਵੈਸੇ ਜਦੋਂ ਆਪਾਂ ਬਾਹਾਂ ਦੀ ਕਟਿੰਗ ਕਰਦੇ ਹੁੰਦੇ ਆ, ਜਿੰਨੀਆਂ ਆਪਣੀਆਂ ਬਾਹਾਂ ਤਿਆਰ ਹੁੰਦੀਆਂ ਨੇ ਉਸ ਤੋਂ ਤਿੰਨ ਇੰਚ ਐਕਸਟਰਾ ਰੱਖਣਾ ਹੁੰਦਾ। ਇਹਦੇ ਵਿੱਚ ਦੇਖੋ ਐਕਸਟਰਾ ਪਹਿਲਾਂ ਹੀ ਛੱਡਿਆ ਹੋਇਆ ਹੈਗਾ ਤਰਪਾਈ ਕਰਨ ਵਾਸਤੇ ਨੀਚੇ। ਤੇ ਆਪਣੀ ਬਾਂਹ ਗੀ ਜਿਹੜੀ ਸਤਾਰਾਂ ਇੰਚ ਤਿਆਰ ਆ, ਉੱਪਰ ਇੱਕ ਇੰਚ ਐਕਸਟਰਾ ਹੈਗਾ ਕਾਟ 'ਚ ਤੇ ਸਿਲਾਈ ਦੇ ਵਿੱਚ। ਆਪਣਾ ਇਹ ਦੇਖੋ ਪ੍ਰੋਪਰ ਕੱਪੜਾ ਹੈਗਾ। ਜਦੋਂ ਤੁਸੀਂ ਵਰਕ ਨਹੀਂ ਹੋਇਆ ਹੋਇਆ ਬਾਹਾਂ ਦੀ ਕੱਪੜੇ ਨਾਲੋਂ ਕਟਿੰਗ ਕਰਨੀ ਆ, ਤੁਸੀਂ ਜਿੰਨੀਆਂ ਤੁਹਾਡੀਆਂ ਬਾਹਾਂ ਤਿਆਰ ਨੇ ਤੁਸੀਂ ਤਿੰਨ ਇੰਚ ਐਕਸਟਰਾ ਕਟਿੰਗ ਕਰੋ। ਤੇ ਜਿਹੜੀ ਆਪਣੀ ਬਾਹਾਂ ਦੀ ਪਹੁੰਚ ਹੈਗਾ, ਬਾਹਾਂ ਦੀ ਮੂਹਰੀ ਹੈਗੀ ਜਾਣੀ ਉਹ ਹੈਗੀ ਆ ਦੇਖੋ ਜੀ ਛੇ ਇੰਚ ਤਿਆਰ। ਆਪਾਂ ਨੀਚੇ ਛੇ ਇੰਚ ਤੇ ਨਿਸ਼ਾਨ ਲਾ ਲਿਆ, ਦੋ ਇੰਚ ਜਾਂ ਡੇਢ ਇੰਚ ਤੁਸੀਂ ਐਕਸਟਰਾ ਮਾਰਜਨ ਵਾਸਤੇ ਰੱਖੋ।
ਤੇ ਹੁਣ ਆਪਾਂ ਲਾਉਣਾ ਮੋਢਿਆਂ ਵੀ ਆਪਾਂ ਰੱਖਣਾ ਕਿੰਨਾ। ਜਿਹੜਾ ਮੋਢਾ ਆਪਣਾ ਪਹਿਲਾਂ ਵੀਡੀਓਜ਼ 'ਚ ਵੀ ਦੱਸਿਆ ਹੋਇਆ, ਜਦੋਂ ਨਾ ਆਪਾਂ ਕਮੀਜ਼ ਦੀ ਕਟਿੰਗ ਕਰਦੇ ਆਂਗੇ, ਕਟਿੰਗ ਕਰਨ ਤੋਂ ਬਾਅਦ ਬ੍ਰੈਸਟ ਦਾ ਨਾਪ ਲੈਣ ਤੋਂ ਬਾਅਦ ਆਪਾਂ ਮੋਢਾ ਨਾਪੀਦਾ ਹੁੰਦਾ ਵੀ ਕਿੰਨਾ। ਜਿੱਦਾਂ ਹੁਣ ਆਪਣੇ ਸੂਟ ਦਾ ਜਿਹੜਾ ਮੋਢਾ ਗਾ ਉਹ ਨੌਂ ਇੰਚ ਤਿਆਰ ਆਗਾ, ਨੌਂ ਇੰਚ ਮੋਢਾ ਤਿਆਰ ਆ, ਆਪਾਂ ਅੱਧਾ ਇੰਚ ਘਟਾ ਕੇ ਲੈਣਾ ਜੀ। ਤੁਹਾਡਾ ਮੋਢਾ ਨੌਂ ਇੰਚ ਤਿਆਰ ਆ ਜਾਂ ਦਸ ਆ, ਜਿੰਨਾ ਵੀ ਤੁਹਾਡਾ ਮੋਢਾ ਉਹ ਤੋਂ ਆਪਾਂ ਅੱਧਾ ਇੰਚ ਘਟਾ ਕੇ ਲੈਣਾ। ਆਪਾਂ ਉਸ ਤੋਂ ਅੱਧਾ ਇੰਚ ਘਟਾ ਲਿਆ। ਘਟਾਉਣ ਤੋਂ ਬਾਅਦ ਆਪਾਂ ਨੀਚੇ ਨੂੰ ਤਿੰਨ ਇੰਚ ਡਾਊਨ ਕਰਨਾ ਹਰ ਇੱਕ ਸਾਈਜ਼ 'ਚ। ਤਿੰਨ ਇੰਚ ਆਪਾਂ ਨੀਚੇ ਨੂੰ ਡਾਊਨ ਕੀਤਾ ਤੇ ਜਿਹੜਾ ਉੱਪਰ ਨਿਸ਼ਾਨ ਲਾਉਣਾ, ਇਹ ਲਾਉਣਾ ਦੇਖੋ ਜੀ ਆਪਾਂ ਢਾਈ ਇੰਚ ਤੇ। ਮੋਢਾ ਕੋਈ ਜ਼ਿਆਦਾ ਛੋਟਾ ਜਿੱਦਾਂ ਸੱਤ ਸਾਢੇ ਸੱਤ ਇੰਚ ਰੈਡੀ ਹੁੰਦਾ ਤਾਂ ਤੁਸੀਂ ਉੱਪਰਲਾ ਨਿਸ਼ਾਨ ਦੋ ਇੰਚ ਤੇ ਲਾਉਣਾ, ਨਹੀਂ ਹਰ ਇੱਕ ਸਾਈਜ਼ ਦੇ ਵਿੱਚ ਤੁਸੀਂ ਢਾਈ ਇੰਚ ਤੇ ਲਾਉਣਾ। ਆਹ ਵਾਲੇ ਪੁਆਇੰਟ ਨੂੰ ਆਪਾਂ ਇਹਦੇ ਨਾਲ ਇਸ ਤਰ੍ਹਾਂ ਮਿਲਾ ਲੈਣਾ। ਲਓ ਜੀ, ਇਸ ਤਰ੍ਹਾਂ ਮਿਲਾਉਣ ਤੋਂ ਬਾਅਦ ਆਪਾਂ ਇਹਦਾ ਕਰ ਲੈਣਾ ਦੇਖੋ ਜੀ ਹਾਫ, ਇੰਚੀ ਟੇਪ ਨੂੰ ਐਦਾਂ ਫੋਲਡ ਕਰਕੇ। ਆਪਾਂ ਹੁਣ ਇਹਦੇ ਵਿੱਚ ਕਾਟ ਪਾਉਣੀ ਆ ਇੱਕ ਇੰਚ ਦੀ। ਉਹ ਇੱਕ ਇੰਚ ਦੀ ਕਾਟ ਕਿੱਦਾਂ ਪਾਉਣੀ ਆ, ਦੇਖੋ ਅੱਧਾ ਇੰਚ ਆਪਾਂ ਇੱਧਰ ਨਿਸ਼ਾਨ ਲਾਉਣਾ ਤੇ ਅੱਧਾ ਇੰਚ ਲਾਉਣਾ ਦੇਖੋ ਜੀ ਆਪਾਂ ਅੱਧਾ ਇੰਚ ਇੱਧਰ, ਅੱਧਾ ਇੰਚ ਇੱਧਰ। ਹੁਣ ਆਪਾਂ ਇਹਦੀ ਪਾਉਣੀ ਆ ਗਲਾਈ। ਗਲਾਈ ਦੇਖੋ ਆਪਾਂ ਸਿਰੇ ਤੋਂ ਪਾਉਣੀ ਆ, ਇੱਥੋਂ ਨਹੀਂ ਪਾਉਣੀ, ਆਪਾਂ ਸਿਰੇ ਤੋਂ ਪਾਉਣੀ ਆ। ਸਿਰੇ ਤੋਂ ਇੱਥੋਂ ਸਿੱਧਾ ਜਿਹਾ ਲਿਆ ਕੇ ਆਪਾਂ ਇੱਥੋਂ ਦੇਖੋ ਆਹ ਵਾਲੇ ਪੁਆਇੰਟ ਦੇ ਨਾਲ ਮਿਲਾ ਕੇ ਇਹ ਐਦਾਂ ਇਹਦੇ ਨਾਲ ਮਿਲਾ ਦੇਣਾ। ਐਸੇ ਤਰ੍ਹਾਂ ਹੀ ਆਹ ਵਾਲੀ ਫਰੰਟ ਵਾਲੀ ਕਾਟ। ਲਓ ਜੀ, ਆਹ ਪੈ ਗਈਆਂ ਦੇਖੋ ਜੀ ਆਪਣੀ ਬਾਂਹ ਦੀਆਂ ਕਾਟਾਂ। ਤੁਹਾਨੂੰ ਬਾਂਹ ਮਤਲਬ ਕਿ ਬਾਂਹ ਦੀ ਕਟਿੰਗ ਕਰਨ ਤੋਂ ਪਹਿਲਾਂ ਵੀ ਆਹ ਵਾਲਾ ਆਪਾਂ ਕੱਪੜਾ ਕਿੰਨਾ ਲੈਣਾ, ਦੇਖੋ ਪਹਿਲਾਂ ਮੇਰਾ ਇੱਕ ਫਾਰਮੂਲਾ ਦੱਸਿਆ ਹੋਇਆ ਤੁਹਾਨੂੰ ਵੀ ਇਸ ਤਰ੍ਹਾਂ ਮੋਢਾ ਨਾਪੀਦਾ ਹੁੰਦਾ ਗਾ। ਦੂਸਰਾ ਤਰੀਕਾ ਦੇਖੋ ਇਹ ਆ, ਜਿੰਨੀ ਤੁਹਾਡੀ ਬ੍ਰੈਸਟ ਆ ਗਈ, ਮੰਨ ਕੇ ਚੱਲੋ ਤੁਹਾਡੀ ਵੀਹ ਇੰਚ ਬ੍ਰੈਸਟ ਆ ਗਈ, ਠੀਕ ਆ, ਤੁਹਾਡੀ ਬ੍ਰੈਸਟ ਵੀਹ ਆ, ਤੁਸੀਂ ਵੀਹ ਦਾ ਹਾਫ ਕਰਕੇ ਆਪਾਂ ਬ੍ਰੈਸਟ ਦਾ ਨਾਪ ਲਾਉਣੇ ਹੁੰਨੇ ਆ, ਮਤਲਬ ਦਸ ਇੰਚ ਤੇ। ਜਦੋਂ ਆਪਾਂ ਉਹਦਾ ਹਾਫ ਕਰ ਲਿਆ ਵੀਹ ਦਾ, ਵੀਹ ਦਾ ਹਾਫ ਕਰਕੇ ਆ ਗਿਆ ਜੀ ਦਸ ਇੰਚ, ਦਸ ਚੋਂ ਤੁਸੀਂ ਅੱਧਾ ਇੰਚ ਮਾਈਨਸ ਕਰ ਦਿਓ, ਕਿੰਨਾ ਰਹਿ ਗਿਆ ਸਾਢੇ ਨੌ ਇੰਚ। ਵੀਹ ਇੰਚ ਬ੍ਰੈਸਟ ਵਾਲਿਆਂ ਦਾ ਜੀ ਸਾਢੇ ਨੌ ਇੰਚ ਮੋਢਾ ਤਿਆਰ ਹੋਊਗਾ।
ਕਟਿੰਗ ਦੇ ਵਿੱਚ ਸਿਲਾਈ ਤੋਂ ਬਾਅਦ ਚਾਹੇ ਇੱਕ ਅੱਧਾ ਦੇਖੋ ਜਿੱਦਾਂ ਅੱਧਾ ਇੰਚ ਜਾਂ ਥੋੜਾ ਜਿਹਾ ਪੁਆਇੰਟ ਘੱਟ ਜੇ, ਉਹ ਕੋਈ ਗੱਲ ਨਹੀਂ ਜੀ। ਮਤਲਬ ਕਿ ਜਿੰਨੀ ਤੁਹਾਡੀ ਬ੍ਰੈਸਟ ਹੁੰਦੀ ਹੈ, ਜੇ ਤੁਸੀਂ ਵੀਹ ਇੰਚ ਬ੍ਰੈਸਟ ਵਾਲਿਆਂ ਦੀ ਬਾਂਹ ਦੀ ਕਟਿੰਗ ਕਰਨੀ ਹੈਗੀ ਤਾਂ ਤੁਸੀਂ ਵੀਹ ਇੰਚ ਦਾ ਹਾਫ ਕਰ ਲਓ। ਵੀਹ ਇੰਚ ਦਾ ਹਾਫ ਕਰਨ ਤੋਂ ਬਾਅਦ ਉਹਦੇ ਵਿੱਚੋਂ ਤੁਸੀਂ ਅੱਧਾ ਇੰਚ ਘਟਾ ਦਿਓ। ਜਿੱਦਾਂ ਵੀਹ ਦਾ ਹਾਫ ਦਸ ਹੋ ਗਿਆ, ਦਸ ਚੋਂ ਅੱਧਾ ਇੰਚ ਘਟਾਇਆ ਸਾਢੇ ਨੌ ਇੰਚ, ਸਾਢੇ ਨੌ ਇੰਚ ਮੋਢਾ ਹੋਊਗਾ ਤਿਆਰ। ਜਦੋਂ ਤੁਸੀਂ ਬਾਂਹ ਦੀ ਕਟਿੰਗ ਕਰਨੀ ਆ ਤਾਂ ਤੁਸੀਂ ਸਾਢੇ ਨੌ ਦੇ ਵਿੱਚੋਂ ਵੀ ਅੱਧਾ ਇੰਚ ਘਟਾ ਕੇ ਮਾਰਕ ਕਰਨਾ ਨੌ ਇੰਚ ਤੇ। ਫਿਰ ਜਦੋਂ ਤੁਸੀਂ ਨੌ ਇੰਚ ਤੇ ਮਾਰਕ ਕਰਕੇ ਬਾਂਹ ਦੀ ਕਟਿੰਗ ਕਰੋਗੇ, ਬਾਂਹ ਦੀ ਸਿਲਾਈ ਲਗਾਉਣ ਟਾਈਮ ਨਾ ਤਾਂ ਤੁਹਾਡਾ ਕੱਪੜਾ ਵਧੇ ਤੇ ਨਾ ਹੀ ਘਟੇ। ਲਓ ਜੀ, ਆਹ ਹੋ ਗਈ ਆਪਣੀ ਬਾਂਹ ਦੀ ਕਾਟ। ਹੁਣ ਆਪਾਂ ਪਾਉਣੀ ਆ ਫਰੰਟ ਵਾਲੀ ਕਾਟ। ਜਿੱਦਾਂ ਆਪਾਂ ਤੁਹਾਨੂੰ ਕੱਪੜਾ ਦੱਸਿਆ ਸੀ ਵੀ ਸਿੱਧਾ ਪਾਸੇ ਦੋਵੇਂ ਆਪਸ ਵਿੱਚ ਮਿਲਾ ਕੇ ਰੱਖਣੇ ਨੇ, ਇਸ ਤਰ੍ਹਾਂ ਰੱਖਣ ਦੇ ਨਾਲ ਕਦੇ ਵੀ ਕਾਟ ਆਪਣੀ ਅੱਗੇ ਪਿੱਛੇ ਨਹੀਂ ਹੁੰਦੀ ਹੈਗੀ, ਬਿਲਕੁਲ ਦੋਵੇਂ ਬਾਹਾਂ ਦੇ ਫਰੰਟ ਵਾਲੇ ਪਾਸੇ ਹੀ ਆਉਂਦੀ ਆ। ਦੇਖੋ ਦੋ ਪੱਲੇ ਆਪਾਂ ਨੀਚੇ ਛੱਡ ਤੇ ਦੋ ਆਪਾਂ ਚੱਕ ਲੈਣੇ ਆ, ਦੋ ਦੇ ਵਿੱਚ ਆਪਾਂ ਇਹ ਕਾਟ ਪਾਉਣੀ ਹੈਗੀ। ਲਓ ਜੀ, ਆਹ ਪੈ ਗਈ ਆਪਣੀ ਫਰੰਟ ਵਾਲੀ ਕਾਟ। ਹੁਣ ਜਿਹੜੀ ਆਪਣੀ ਫਿਟਿੰਗ ਵਾਲੀ ਸਿਲਾਈ ਹੈਗੀ, ਸਾਈਡ ਸਿਲਾਈ ਕਹਿ ਲਓ ਚਾਹੇ ਫਿਟਿੰਗ ਵਾਲੀ ਸਿਲਾਈ ਕਹਿ ਲਓ, ਦੇਖੋ ਜੀ ਐਦਾਂ ਮਿਲੂਗੀ ਇਹ ਇਸ ਤਰ੍ਹਾਂ। ਇੰਚੀ ਟੇਪ ਜਾਂ ਸਕੇਲ ਤੋਂ ਬਗੈਰ ਆਪਾਂ ਬਿਲਕੁਲ ਵੀ ਨਿਸ਼ਾਨ ਨਹੀਂ ਲਾਉਣਾ ਹੈਗਾ। ਆਹ ਹੋ ਗਿਆ ਦੇਖੋ ਜੀ ਆਪਣਾ ਐਕਸਟਰਾ ਮਾਰਜਨ ਦਾ ਕੱਪੜਾ, ਜਿਹੜਾ ਆਪਾਂ ਕੱਪੜਾ ਵਾਧੂ ਛੱਡਣਾ ਹੁੰਦਾ, ਬਾਈ ਚਾਂਸ ਆਪਣੀ ਕਦੇ ਬਾਂਹ ਟਾਈਟ ਹੋ ਜੇ ਆਪਾਂ ਬਾਂਹ ਨੂੰ ਖੋਲ ਸਕਦੇ ਆਂਗੇ। ਇਸ ਤਰ੍ਹਾਂ ਹੋ ਜਾਂਦੀ ਹੈ ਜੀ ਆਪਣੀ ਬਾਂਹ ਦੀ ਕਟਿੰਗ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਜਾਂ ਕੁਝ ਸਮਝ ਨਾ ਆਇਆ ਹੋਵੇ ਤਾਂ ਪਲੀਜ਼ ਕਮੈਂਟ ਕਰਕੇ ਦੱਸਿਓ ਜੀ। ਜੇ ਤੁਹਾਨੂੰ ਵਧੀਆ ਲੱਗੀ, ਕੁਝ ਸਿੱਖਣ ਨੂੰ ਮਿਲਿਆ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।